Good morning everyone. ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਗੇ। ਹੋਰ ਹੁਣ ਥੋੜੇ ਥੋੜੇ ਕੋਵਿਡ ਦੇ ਕੇਸ ਵੱਧ ਰਹੇ ਨੇ, ਸਾਰੇ ਆਪਣਾ ਧਿਆਨ ਰੱਖਣਗੇ, ਮੈਂ ਵੀ ਰੱਖ ਰਹੀ ਹਾਂ। ਅੱਜ ਮੈਂ ਰੋਜ਼ ਦੀ ਤਰ੍ਹਾਂ ਅੱਜ ਕੱਲ ਵੀ ਲੋਕ ਅਦਾਲਤ ਸੀ, ਅੱਜ ਵੀ ਲੋਕ ਅਦਾਲਤ ਹੈ। ਤੁਹਾਡੇ ਨਾਲ ਇੱਕ ਬੜੇ ਸੰਜੀਦਾ, ਬਹੁਤ ਦੇਰ ਬਾਅਦ ਮਿਲਣਾ ਹੋ ਰਿਹਾ ਹੈ। ਕਈ ਵਾਰੀ ਕੁਝ ਮਜਬੂਰੀਆਂ ਤੁਹਾਨੂੰ ਘੇਰ ਲੈਂਦੀਆਂ ਨੇ ਆ ਕੇ, ਤੇ ਅੱਜ ਬਹੁਤ ਦੇਰ ਬਾਅਦ ਲਾਈਵ ਆਈ ਹਾਂ। ਤਾਂ ਮੈਂ ਵੀ, ਤੁਹਾਡੇ ਬਹੁਤ ਸਾਰੇ ਮੈਸੇਜ ਆਏ, ਦਿਲ ਤੋਂ ਆਭਾਰੀ ਹਾਂ। ਮੈਂ ਵੀ ਜਿਸ ਤਰ੍ਹਾਂ ਤੁਸੀਂ ਮੈਨੂੰ ਮਿਸ ਕੀਤਾ, ਮੈਂ ਵੀ ਆਪਣੇ ਪਰਿਵਾਰ ਨੂੰ, ਤੁਹਾਨੂੰ ਸਭ ਨੂੰ ਬਹੁਤ ਮਿਸ ਕੀਤਾ ਤੇ ਸ਼ੁਕਰੀਆ ਤੁਹਾਡੇ ਸਭ ਪਿਆਰ ਔਰ ਸਪੋਰਟ ਦਾ। ਹੁਣ ਅੱਜ ਬੜਾ ਇੱਕ ਸੰਜੀਦਾ ਮੁੱਦਾ ਹੈ ਕਿ ਮੇਰੇ ਕੋਲ ਇੱਕ 70 ਸਾਲ ਦੀ ਮਾਂ ਆ ਕੇ ਰੋ ਰਹੀ ਏ ਕਿ ਮੇਰੇ ਦੋ ਬੇਟੇ ਤੇ ਹਸਬੈਂਡ ਫਾਈਨੈਂਸ਼ਲੀ ਬਹੁਤ ਸਾਊਂਡ, ਮਦਰ ਦੇ ਨਾਮ ਪ੍ਰਾਪਰਟੀ ਹੈ, ਰੋਜ਼ ਮੈਨੂੰ ਇੰਨਾ ਤੰਗ ਕਰ ਰਹੇ ਨੇ ਕਿ ਹੱਥੋਂ ਖਾਣਾ ਤੱਕ ਖੋ ਕੇ ਲੈ ਜਾਂਦੇ ਨੇ ਔਰ ਉਹ ਜਿਹੜੀ ਹਰਾਸਮੈਂਟ ਹੈ, ਉਹਦੇ ਚ ਇੱਕ ਡਾਟਰ ਇਨ ਲਾਅ ਵੀ ਸ਼ਾਮਿਲ ਹੈ। ਬਹੁਤ ਦੁਖਦ ਹੈ। ਇੱਕ ਹੋਰ ਮਾਂ, ਉਹਦੀ ਵੀ ਇਹੋ ਸ਼ਿਕਾਇਤ ਹੈ ਕਿ ਮੇਰੇ ਬੱਚੇ ਮੈਨੂੰ ਤੰਗ ਕਰ ਰਹੇ ਨੇ, ਜਿਹਦੇ ਚ ਇੱਕ ਡਾਟਰ ਵੀ ਸ਼ਾਮਿਲ ਹੈ। ਇਹ ਸਾਰੀਆਂ ਸ਼ਿਕਾਇਤਾਂ ਇਹ ਮੈਂ ਕੱਲ ਆਫਿਸ ਦੀ ਹੀਅਰਿੰਗ ਤੋਂ ਬਾਅਦ ਛਾਂਟ ਕੇ ਰੱਖੀਆਂ ਨੇ। ਇਹ ਜਿਹੜੀਆਂ ਸਾਰੀਆਂ ਮਾਵਾਂ ਦੀਆਂ ਨੇ, ਮਦਰਸ ਦੀਆਂ ਨੇ ਸਾਰੀਆਂ ਸ਼ਿਕਾਇਤਾਂ। ਤੇ ਇਹ ਇੱਕ ਮੈਂ ਤੁਹਾਨੂੰ ਸ਼ਿਕਾਇਤਾਂ ਦਾ ਦਾਇਰਾ ਦਿਖਾ ਰਹੀ ਹਾਂ। ਇਹ ਸਾਰੇ ਨਜਾਇਜ਼ ਸੰਬੰਧ, ਸਾਡਾ ਸਮਾਜ ਕਿੱਥੇ ਜਾ ਰਿਹਾ ਹੈ? ਕੁਛ ਇਹਦੇ ਚੋਂ ਮੇਲ ਜਿਹੜੇ ਆਪਣੀ ਮਾਵਾਂ ਬਹਿਨਾਂ ਕੋਲ ਸ਼ਿਕਾਇਤਾਂ ਲੈ ਕੇ ਆਏ ਨੇ ਕਿ ਸਾਡੀਆਂ ਔਰਤਾਂ, ਇੱਕ ਮੈਨੂੰ ਨਵੀਂ ਚੀਜ਼, ਸਾਡੀ ਵਾਈਫ ਦੂਜੇ ਆਦਮੀਆਂ ਦੇ ਨਾਲ ਰਹਿ ਰਹੀ ਹੈ ਜਾਂ ਬੰਦੇ ਦੂਜੀ ਔਰਤਾਂ ਦੇ ਨਾਲ ਰਹਿਣ ਆ ਰਹੇ। ਲੁਧਿਆਣਾ ਤੋਂ, ਮੈਂ ਨਾਮ ਚੇਂਜ ਕਰ ਰਹੀ ਹਾਂ, ਕੋਈ ਲੇਡੀ ਮੈਨੂੰ, ਸੀਮਾ, ਮੈਨੂੰ ਫੋਨ ਤੇ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਕਿ ਸਟੇਟਸ ਸਿੰਬਲ ਬਣ ਗਿਆ ਹੈ ਕਿ ਦੂਜੀ ਔਰਤ ਰੱਖਣਾ ਜਾਂ ਦੂਜੇ ਬੰਦੇ ਦੇ ਨਾਲ ਸੰਬੰਧ ਬਣਾਉਣਾ। ਇਹ ਸਾਡੇ ਪੰਜਾਬ ਮੈਂ ਪਹਿਲੀ ਵਾਰ ਸੁਣਿਆ। ਮੇਰੀ ਵੀ ਸ਼ਾਦੀ ਨੂੰ 31 ਇਅਰਸ, 31 ਸਾਲ ਹੋ ਗਏ ਨੇ। ਇਹ ਕਿਹੜਾ ਸਟੇਟਸ ਸਿੰਬਲ ਹੈ? ਇੱਕ ਸਾਡਾ ਕਲਚਰ, ਅਸੀਂ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਇਹ ਕੀ ਮੈਸੇਜ ਦੇ ਰਹੇ ਆ? ਇਹ ਕਿੱਥੇ ਲੈ ਕੇ ਜਾ ਰਹੇ ਆ? ਅਸੀਂ ਆਪਣੇ ਆਪਣੇ ਬੱਚਿਆਂ ਨੂੰ ਕੀ ਦੇ ਰਹੇ ਆ? ਇਹ ਨਾਜਾਇਜ਼ ਸੰਬੰਧ ਔਰ ਇਹਨਾਂ ਦਾ ਐਂਡ ਕੀ ਹੈ? ਇਹਨਾਂ ਨਾਜਾਇਜ਼ ਸੰਬੰਧਾਂ ਦਾ ਕੀ ਐਂਡ, ਕੀ ਹੱਲ? ਕੀ ਹੱਲ ਸਰਕਾਰਾਂ ਕੱਢਣਗੀਆਂ? ਕੀ ਹੱਲ ਕਾਨੂੰਨ ਕਰੇਗਾ? ਸਰਕਾਰ ਆਪਣੀ ਜਗ੍ਹਾ ਤੇ ਵੂਮਨ ਦੀ ਸੁਰੱਖਿਆ ਲਈ, ਸਨਮਾਨ ਲਈ ਨਏ ਨਏ ਕਾਨੂੰਨ ਲਿਆ ਕੇ ਨਵਾਂ ਕੰਮ ਕਰੀ ਜਾ ਰਹੀ ਹੈ। ਕਾਨੂੰਨ ਨਵੇਂ ਬਣੀ ਜਾ ਰਹੇ ਨੇ। ਸੰਵਿਧਾਨ ਵਿੱਚ ਵੀ ਟਾਈਮ ਆ ਗਿਆ, ਮੈਨੂੰ ਲੱਗਦਾ ਹੈ ਕਿ ਜਿਹੜੇ ਕਾਨੂੰਨ ਬਣੇ ਹੋਏ ਨੇ, ਕੁਝ ਕਾਨੂੰਨ ਐਦਾਂ ਦੇ ਨੇ ਜਿਹੜੇ ਨਿਊਟਰਲ ਨਹੀਂ ਹੈਗੇ, ਉਹ ਬੰਦੇ ਨੂੰ ਵੀ ਸਪੋਰਟ ਨਹੀਂ ਕਰਦੇ। ਕੁਝ ਕੰਪਲੇਂਟਸ ਵਿੱਚ ਮੇਰੇ ਕੋਲ ਕੁਝ ਇਹੋ ਜਿਹੀਆਂ ਕੰਪਲੇਂਟਸ ਨੇ ਜਿੰਦੇ ਵਿੱਚ ਰੇਪ ਦੇ ਝੂਠੇ ਚਾਰਜੇਸ ਲੱਗੇ ਹੋਏ ਨੇ। 376 ਨਿਊਟਰਲ ਨਹੀਂ ਹੈਗੀ, 376 ਨਿਊਟਰਲ ਕਾਨੂੰਨ ਨਹੀਂ ਹੈ ਉਹਨਾਂ ਬੰਦਿਆਂ ਦੇ ਜਿਨ੍ਹਾਂ ਦੇ ਉੱਤੇ ਝੂਠੇ ਰੇਪ ਦੇ ਕੇਸ ਲੱਗੇ ਹੋਏ ਨੇ। ਉਹ ਕਿੱਥੇ ਜਾਣ? ਕੌਣ ਉਹਨਾਂ ਲਈ ਪੈਰਵਾਈ ਕਰੇਗਾ, ਜਿਨ੍ਹਾਂ ਕੋਲ ਸਾਧਨ ਵੀ ਨਹੀਂ ਹੈਗੇ ਆਪਣਾ ਪੱਖ ਰੱਖਣ ਦੇ? ਤਾਂ 376 ਵੀ ਨਿਊਟਰਲ ਨਹੀਂ ਹੈ। ਤੇ ਅੱਜ ਸਾਡਾ ਸਮਾਜ ਕਿਸ ਦਿਸ਼ਾ 'ਚ ਜਾ ਰਿਹਾ ਹੈ? ਸਾਡੀਆਂ ਮਾਵਾਂ ਰੋ ਰਹੀਆਂ ਨੇ। ਸਾਡੇ ਨਜਾਇਜ਼ ਸੰਬੰਧਾਂ ਦਾ ਇਹ ਕੰਪਲੇਂਟਸ ਦਾ ਜਿਹੜਾ ਡਾਟਾ ਹੈ, ਇਹਨੂੰ ਕਿਆ ਸਾਡੀ ਪੰਜਾਬ ਗਵਰਨਮੈਂਟ, ਇਹ ਸਮਾਜ ਦੀ ਜਿਹੜਾ ਤਾਨਾ ਬਾਨਾ ਹੈ, ਕਿਆ ਇਹ ਸਰਕਾਰ ਦੀ ਰਿਸਪੌਂਸਿਬਿਲਿਟੀ ਹੈ ਠੀਕ ਕਰਨਾ? ਕਿਆ ਕਮਿਸ਼ਨ ਇਸ ਤਾਨੇ ਬਾਨੇ ਨੂੰ ਠੀਕ ਕਰੇਗਾ? ਨਜਾਇਜ਼ ਸੰਬੰਧ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜਿਹੜੀ ਕਾਨੂੰਨੀ ਕਾਰਵਾਈ ਹੈ, ਉਹ ਅਸੀਂ ਕਰਾਂਗੇ। ਅਸੀਂ ਸਰਕਾਰ ਤੇ ਵੀ ਪ੍ਰੈਸ਼ਰ ਪਾਵਾਂਗੇ, ਸਰਕਾਰ ਕੋਲ ਵੀ ਭੇਜਾਂਗੇ, ਕਾਰਵਾਈ ਹੋਏਗੀ। ਪਰ ਅਸੀਂ ਲੋਕ ਕੀ ਕਰ ਰਹੇ ਆ? ਜਾਂ ਜਿਹੜੀ ਔਰਤਾਂ ਤੇ ਹੱਥ ਚੁੱਕਿਆ ਜਾ ਰਿਹਾ ਹੈ, ਉਹਨਾਂ ਨੂੰ ਮਾਰਿਆ ਜਾ ਰਿਹਾ, ਉਹ ਔਰਤ ਕਦੋਂ ਆਪਣੇ ਲਈ ਸਟੈਂਡ ਲਏਗੀ? ਮੇਰਾ ਸਭ ਤੋਂ ਵੱਡਾ ਕੰਸਰਨ ਹੈ ਕਿ ਜੇ 70 ਸਾਲ ਦੀ ਔਰਤਾਂ ਜਾਂ 50 ਸਾਲ ਦੀਆਂ, 60 ਸਾਲ ਦੀਆਂ ਆਪਣੇ ਬੱਚਿਆਂ ਤੋਂ ਹਰਾਸ ਹੋ ਕੇ ਮੇਰੇ ਕੋਲ ਆ ਰਹੀਆਂ ਨੇ, ਮੈਨੂੰ ਉੱਥੇ ਗਲਤੀ ਨਜ਼ਰ ਆਉਂਦੀ ਏ ਕਿ ਜਦੋਂ ਔਰਤ ਦੀ 25 ਸਾਲ, 30 ਸਾਲ, 35 ਸਾਲ ਦੀ ਏਜ ਵਿੱਚ ਵਿਆਹ ਹੁੰਦਾ ਹੈ ਔਰ ਜਦੋਂ ਮਾਂ ਬਣ ਜਾਂਦੀ ਏ ਔਰ ਆਪਣੇ ਆਪ ਨਾਲ ਪਿਆਰ ਕਰਨਾ ਛੱਡ ਦਿੰਦੀ, ਆਪਣੇ ਆਪ ਨੂੰ ਜੀਣਾ ਛੱਡ ਦਿੰਦੀ ਏ, ਉਹ ਬੱਚੇ ਦੀ ਜ਼ਿੰਦਗੀ ਜੀਣ ਲੱਗ ਜਾਂਦੀ ਏ। ਔਰ ਜਦੋਂ ਜਿਵੇਂ ਜਿਵੇਂ ਬੱਚਾ 18 ਸਾਲ, 21 ਸਾਲ ਦਾ ਹੁੰਦਾ ਹੈ, ਬੱਚੇ ਨੂੰ ਆਪਣੀ ਇੱਕ ਸਪੇਸ ਔਰ ਆਪਣੀ ਇੱਕ ਦੁਨੀਆ ਚਾਹੀਦੀ ਏ ਔਰ ਮਾਂ ਉਸ ਟਾਈਮ ਸੋਚਦੀ ਏ ਕਿ ਮੈਂ ਹਰਾਸ ਹੋ ਰਹੀ ਹਾਂ। ਕੱਲ ਮੈਂ ਉਸ ਮਾਂ ਨੂੰ ਪੁੱਛਿਆ ਕਿ ਆ ਪ੍ਰਾਊਡ ਫੀਲ ਹੋ ਰਿਹਾ ਹੈ ਕਿ ਲੋਕ ਕਹਿੰਦੇ ਨੇ ਕਿ ਸਾਨੂੰ ਪੁੱਤਰ ਚਾਹੀਦਾ, ਪੁੱਤਰ ਚਾਹੀਦਾ? ਤੇ ਉਹ ਇੰਨਾ ਰੋਈ ਕਿ ਉਹਨਾਂ ਕੋਲ ਮੇਰੀ ਇਸ ਗੱਲ ਦਾ ਜਵਾਬ ਨਹੀਂ ਸੀ। ਕਹਿੰਦੀ, ਨਹੀਂ, ਮੈਨੂੰ ਅੱਜ ਬੜਾ ਹੀ ਆਪਣੀ ਕੋਖ ਤੇ ਮੈਨੂੰ ਬੜਾ ਹੀ ਮੈਂ ਦੁੱਖ ਮਹਿਸੂਸ ਹੋ ਰਿਹਾ ਕਿ ਮੈਂ ਇਹੋ ਜਿਹੀ ਔਲਾਦ ਕਿ ਮੇਰੇ ਤੇ ਹੱਥ ਚੁੱਕਦੇ ਨੇ। ਔਰ ਰਿਟਾਇਰਡ ਹੋਈ ਹੋਈ, ਇੱਕ ਅੱਛਾ ਖਾਸਾ ਲੱਖਾਂ 'ਚ ਅਮਾਉਂਟ ਮਿਲਿਆ ਹੋਇਆ, ਇੱਕ ਫਲੈਟ ਉਹਨਾਂ ਦੇ ਨਾਮ ਹੈ, ਉਹ ਹਰਾਸ ਹੋ ਰਹੀ। ਇਹੋ ਜਿਹੀ ਬੇਸ਼ੁਮਾਰ ਸ਼ਿਕਾਇਤਾਂ ਨੇ। ਪਰ ਮੇਰਾ ਇੱਕ ਮੈਸੇਜ ਹੈ ਅੱਜ ਲਾਈਵ ਆਉਣ ਦਾ ਸਾਰੀ ਵੂਮਨ ਜਨਰੇਸ਼ਨ ਨੂੰ, ਸਾਰੇ ਮੇਲ ਨੂੰ ਵੀ। ਮੈਂ ਮੇਲ ਲਈ ਵੀ ਟਾਈਮ ਟੂ ਟਾਈਮ ਆਵਾਜ਼ ਚੁੱਕਦੀ ਰਹਿੰਦੀ ਹਾਂ। ਮੈਨੂੰ ਲੱਗਦਾ ਉਹ ਸਮਾਂ ਆ ਗਿਆ ਹੈ ਕਿ ਇੱਕ ਮੈਨ ਕਮਿਸ਼ਨ ਵੀ ਹੋਣਾ ਚਾਹੀਦਾ ਹੈ। ਹਿਊਮਨ ਰਾਈਟਸ ਬਣਿਆ ਹੋਇਆ, ਪਰ ਪ੍ਰੋਪਰ ਜਿਹੜਾ ਸਮਾਜਿਕ ਤਾਨਾ ਬਾਨਾ ਹੈ, ਉਹਦੇ ਲਈ ਇੱਕ ਮੈਨ ਕਮਿਸ਼ਨ ਵੀ ਹੋਣਾ ਚਾਹੀਦਾ ਹੈ। ਕਾਨੂੰਨ ਵਿੱਚ ਇਕੁਐਲਿਟੀ ਹੋਣੀ ਚਾਹੀਦੀ ਹੈ ਜ਼ਰੂਰ। ਪਰ ਔਰਤ ਲਈ ਇੱਕ ਮੈਸੇਜ ਹੈ ਕਿ ਤੁਸੀਂ ਜਿਹੜਾ ਹੋ ਚੁੱਕਾ ਹੈ, ਜਿਹੜਾ ਗੁਜ਼ਰ ਚੁੱਕਾ ਹੈ ਜਾਂ ਜਿਹੜਾ ਤੁਹਾਡੇ ਨਾਲ ਬੁਰਾ ਵਕਤ ਨਿਕਲ ਗਿਆ ਹੈ, ਉਹ ਲੋਟ ਕੇ ਅਸੀਂ ਉਹਨੂੰ ਵਾਪਸ ਤਾਂ ਨਹੀਂ ਲਿਆ ਸਕਦੇ, ਪਰ ਜਿਹੜਾ ਹੁਣ ਹੋ ਰਿਹਾ ਹੈ, ਅਸੀਂ ਉਸ ਨੂੰ ਰੋਕ ਕੇ ਆਪਣਾ ਅੰਤ ਤੇ ਬਦਲ ਸਕਦੇ ਹਾਂ, ਆਪਣੇ ਉਸ ਦੀ ਐਂਡ ਨੂੰ ਚੇਂਜ ਕਰ ਸਕਦੇ ਹਾਂ ਉਹਨੂੰ ਰੋਕ ਕੇ। ਤੇ ਦੇਰ ਜ਼ਿੰਦਗੀ 'ਚ ਕਦੀ ਵੀ ਨਹੀਂ। ਆਪਣੇ ਹਰ ਪਹਿਲੇ ਥੱਪੜ ਨੂੰ ਰੋਕੋ, ਆਪਣੇ ਹਰ ਸਲੈਪ ਨੂੰ ਰੋਕੋ ਜਿਹੜਾ ਤੁਹਾਡੇ ਨੂੰ ਸਲੈਪ ਕਰਦਾ ਹੈ। ਤੁਹਾਨੂੰ ਪਹਿਲੀ ਹਰਾਸਮੈਂਟ ਨੂੰ ਉੱਥੇ ਹੀ ਸਟਾਪ ਕਰੋ ਔਰ ਆਪਣਾ ਸਨਮਾਨ ਕਰੋ। ਇਹ ਮੇਰਾ ਮੈਸੇਜ ਮੇਲ ਲਈ ਵੀ ਹੈ, ਫੀਮੇਲ ਲਈ ਵੀ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਆਪਣਾ ਧਿਆਨ ਰੱਖੋਗੇ। ਜੈ ਹਿੰਦ।